ਮੈਂ ਨਾ ਘਰਦਿਆਂ ਨਾਲ ਲੜ ਕੇ ਮੈਂ ਵਿਆਹ ਕਰਾ ਲਿਆ ਸੀ ਦੂਜੀ ਥਾਂ ਤੇ।
ਅੱਛਾ ਜੀ।
ਸੰਦੀਪ ਤੋਂ ਬਾਅਦ ਮੇਰਾ ਜੀਅ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਇਹ ਜੀ ਸਾਡੀ ਵਹੁਟੀ ਸੀ ਜਿਹੜੀ, ਇਹ ਪੰਦਰਾਂ ਸਾਲ ਰਹੀ ਹੈ ਸਾਡੇ ਕੋਲੇ, ਭੱਜ ਗਈ ਇਹ ਘਰੋਂ। ਮੈਂ ਘਰੇ ਹੈ ਨਹੀਂ ਸੀਗੀ ਤਾਂ ਉਹ ਚਾਬੀ ਸਾਨੂੰ ਫੜਾ ਗਈ ਆ ਤੇ ਗੁਆਂਢੀਆਂ ਨੂੰ, ਤੇ ਉਹ ਕਹਿੰਦੀ ਉਹ ਭੱਜ ਗਈ ਮੁੜ ਕੇ। ਪਰਸੋਂ ਆਈ ਸੀਗੀ ਤੇ ਆਪਦੇ ਘਰੇ, ਉਹ ਕਹਿੰਦੀ ਮੇਰਾ ਜੀਅ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਆਪਦੇ।
ਮੈਂ ਨਾ ਘਰਦਿਆਂ ਨਾਲ ਲੜ ਕੇ ਮੈਂ ਵਿਆਹ ਕਰਾ ਲਿਆ ਸੀ ਦੂਜੀ ਥਾਂ ਤੇ।
ਅੱਛਾ ਜੀ।
ਤੇ ਮੈਂ ਉਹ ਸੰਦੀਪ ਦੇ ਕੋਲੇ ਚਲੀ ਗਈ ਸੀ।
ਅੱਛਾ ਜੀ।
ਸੰਦੀਪ ਤੋਂ ਬਾਅਦ ਮੇਰਾ ਜੀਅ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਮੈਂ ਬੱਚਿਆਂ ਕੋਲ ਜਾਣਾ ਚਾਹੁੰਦੀ ਸੀ।
ਹਾਂਜੀ।
ਇਹਨਾਂ ਨੇ ਘਰੇ ਆ ਕੇ ਮੇਰੇ ਕੁੱਟਮਾਰ ਕੀਤੀ। ਮੈਂ ਪਰਸੋਂ ਆਈ ਸੀ ਵੀਰਵਾਰ, ਅੱਜ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ।
ਅੱਛਾ ਜੀ। ਨਹੀਂ, ਕਿੰਨਾ ਟਾਈਮ ਤੁਸੀਂ ਰਹੇ ਆ? ਕੀ ਗੱਲ ਕੀ ਹੋਈ ਸੀਗੀ?
ਮੈਨੂੰ ਚਾਰ ਕੁ ਮਹੀਨੇ ਹੋਏ ਜੀ ਉੱਥੇ ਰਹਿੰਦੀ ਨੂੰ।
ਅੱਛਾ ਜੀ।
ਬਸ ਮੈਂ ਉੱਥੋਂ ਆ ਗਈ ਸੀ।
ਅੱਛਾ ਜੀ। ਹੁਣ ਕਿਹਨੇ ਕੁੱਟਮਾਰ ਕੀਤੀ? ਕੌਣ ਸੀ ਉਹ?
ਸੰਦੀਪ।
ਕੌਣ ਸੀ? ਕੀ ਕੀ ਨਾਂ ਕੀ ਉਹਨਾਂ ਦੇ?
ਸੰਦੀਪ ਜੀ।
ਕਿੱਥੇ ਰਹਿੰਦੇ ਉਹ? ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਤਿੰਨ ਚ ਰਹਿੰਦੇ, ਉਹ ਦੋ ਚ ਰਹਿੰਦੇ ਆ।
ਇਹ ਜੀ ਸਾਡੀ ਵਹੁਟੀ ਸੀ ਜਿਹੜੀ, ਇਹ ਬਿਮਾਰ ਆ
ਹੂੰ
ਜੀ।
ਤੇ ਇਹ ਥੋੜ੍ਹਾ ਚਿਰ ਮਤਲਬ ਕਿ ਅਣਬਣ ਜਿਹੀ ਸੀਗੀ, ਪੰਦਰਾਂ ਸਾਲ ਰਹੀ ਹੈ ਸਾਡੇ ਕੋਲੇ। ਤੇ ਮੁੜ ਕੇ ਦੂਜਾ ਨਹੀਂ ਇਹ ਕਹਿੰਦੀ ਵੀ ਭੱਜ ਗਈ ਇਹ ਘਰੋਂ। ਮੈਂ ਘਰੇ ਹੈ ਨਹੀਂ ਸੀਗੀ ਤੇ ਮੁੰਡਾ ਕੰਮ ਤੇ ਗਿਆ ਸੀਗਾ ਤੇ ਬੱਚੇ ਸਕੂਲ ਸੀਗੇ। ਜਦੋਂ ਸਾਡਾ ਮੁੰਡਾ ਵੀ ਸਕੂਲ ਲੈ ਕੇ ਬੱਚੇ ਵੀ ਘਰੋਂ ਆਇਆ, ਅ, ਘਰੇ ਆਇਆ ਤਾਂ ਉਹ ਚਾਬੀ ਸਾਨੂੰ ਫੜਾ ਗਈ ਆ ਤੇ ਗੁਆਂਢੀਆਂ ਨੂੰ, ਤੇ ਉਹ ਕਹਿੰਦੀ ਉਹ ਭੱਜ ਗਈ ਮੁੜ ਕੇ।
ਹੂੰ
ਇਹ ਸੰਦੀਪ ਮੁੰਡੇ ਨਾਲ ਭੱਜੀ ਆ।
ਹੂੰ
ਤੇ ਜਦੋਂ ਇਹ ਚਾਰ ਮਹੀਨਿਆਂ ਤੋਂ, ਸਾਢੇ ਚਾਰ ਮਹੀਨਿਆਂ ਤੋਂ ਪਰਸੋਂ ਆਈ ਸੀਗੀ ਤੇ ਆਪਦੇ ਘਰੇ, ਉਹ ਕਹਿੰਦੀ ਮੇਰਾ ਜੀਅ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਆਪਦੇ।
ਹੂੰ
ਉਹ ਮੁੰਡੇ ਨੂੰ ਕਿਹਾ ਹੋਣਾ ਤੇ ਫਿਰ ਉਹ ਕਹਿੰਦੀ ਉਹ ਅਮ, ਆ ਗਈ, ਭੱਜ ਵੀ ਉੱਧਰੋਂ ਵੀ ਉੱਧਰੋਂ ਵੀ ਭੱਜ ਕੇ ਆ ਗਈ ਦੋ ਨੰਬਰ ਚੋਂ, ਡੋਗਰ ਬਸਤੀ ਚੋਂ ਖੱਬੇ ਹੱਥ। ਤੇ ਉਹ ਫਿਰ ਅਮ, ਦੋ ਕੁ ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ, ਤੇ ਅੱਜ ਫਿਰ ਸਾਡੇ ਮਾਰਕਟਾ ਹੀ ਕਰ ਗਏ ਉਹ।
ਘਰੇ ਆਏ ਸੀਗੇ?
ਹਾਂਜੀ, ਘਰੇ ਆਏ ਸੀਗੇ।
ਕੀ ਕੰਮ ਕਰਦੇ ਮੁੰਡੇ? ਕੌਣ ਕਿੰਨੇ ਕੁ ਬੰਦੇ ਆਏ ਸੀ ਜੀ ਉਹ?
ਬੰਦੇ ਵਾਧੂ ਸੀ ਜੀ।
ਕਿਹਨੂੰ ਕਿਹਦੇ ਮਤਲਬ ਸੱਟਾਂ ਮਾਰ ਕੇ ਗਏ ਆ?
ਸੱਟਾਂ ਇੱਕ ਤਾਂ ਮੇਰੇ ਬੇਟੇ ਦੇ ਮਾਰ ਕੇ ਗਏ ਆ, ਇੱਕ ਆ ਵਹੁਟੀ ਦੇ ਮਾਰ ਕੇ ਗਏ ਆ ਜਿਹੜੀ
ਹੂੰ
ਪਤਾ ਇਹਨਾਂ ਦਾ ਵਿਆਹ ਕਿੰਨਾ ਟਾਈਮ ਪਹਿਲਾਂ ਹੋਇਆ ਸੀ?
ਗਈ ਸੀਗੀ।
ਕਿੰਨੇ ਬੱਚੇ ਹੈਗੇ ਆ? ਤੁਹਾਡਾ ਬੇਟਾ ਕੀ ਕਰਦਾ ਸੀਗਾ?
ਇਹ ਦੋ, ਹਾਂਜੀ, ਸਾਡਾ ਬੇਟਾ ਕਰਦਾ ਸੀਗਾ ਵੀ ਆਪਣਾ ਸ਼ੋਰੂਮ 'ਚ ਲੱਗਾ ਸੀ ਵੀਕੇ ਦੇ, ਤੇ ਬਿਜਲੀ ਦਾ ਕੰਮ ਕਰਦਾ ਸੀਗਾ।
ਇਹਨਾਂ ਦਾ ਅੱਛਾ ਜੀ।
ਤੇ ਹਾਂਜੀ, ਇਹ ਦੋ ਹਜ਼ਾਰ ਸੱਤ ਦਾ ਸੀਗਾ ਵਿਆਹ ਤੇ
ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ ਜੀ।
ਕਿ- ਕਿੰਨੇ ਜਵਾਕ ਹੈ ਜੀ?
ਪੰਦਰਾਂ ਸੋਲਾਂ ਸਾਲ।
ਬੱਚੇ ਕਿੰਨੇ ਸੀ ਉਹਨਾਂ?
ਤੇ ਹੁਣ ਹਾਲਤ ਕਿਵੇਂ ਹੈ ਜੀ ਦੋਵਾਂ ਜਣਾਂ ਜੀਆਂ ਦੀ?
ਦੋ ਬੱਚੇ। ਉਹ ਬੇਟਾ ਤਾਂ ਹੈ ਨਹੀਂ ਮੇਰਾ।
ਅੱਛਾ।
ਹਾਂਜੀ।
ਮਾਰਕੁੱਟ ਕਿਵੇਂ ਕੀਤੀ ਇਹਨਾਂ ਨੇ, ਕਾਹਦੇ ਨਾਲ?
ਮਾਰਕੁੱਟ ਕੀਤੀ ਔਰ ਡੰਡੇ ਲੈ ਕੇ ਆਏ, ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡਾ ਬੂਹਾ ਮਤਲਬ ਕਿ ਵੀ ਭੰਨਤਾ ਇਹਨਾਂ ਨੇ, ਵੀ ਭੰਨ ਕੇ ਤੇ ਵੜ ਆਏ ਅੰਦਰ। ਇਨਵੈਟਰ ਵੀ ਸੁੱਟਤਾ, ਸਭ ਕੁਛ ਹੀ ਸੁੱਟਤਾ।
ਕਿੰਨੇ ਕੁ ਬੰਦੇ ਸੀਗੇ ਜੀ?
ਵਾਹਵਾ ਜਣੇ ਸੀਗੇ ਜੀ।
ਤੇ ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਜੀ ਫਿਰ ਉਦੋਂ?
ਸੰਦੀ ਹਾਂਜੀ, ਕੀਤਾ ਸੀ। ਉਹ ਉੱਥੇ ਵੀ ਲਿਖ ਕੇ ਲੈ ਕੇ ਗਏ ਆ, ਐਡਰੈਸ ਸਾਰਾ ਲਿਖ ਕੇ ਲੈ ਕੇ ਗਏ।
ਹੂੰ ਕੀ ਮੰਗ ਕੀ ਹੈ ਤੁਹਾਡੀ? ਕੀ ਮੰਗ ਕਰਦੇ ਹੋ?
ਹਾਂਜੀ,
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੀ ਕਰ।
ਮੰਗ ਕੀ ਕਰਦੇ ਆ, ਬੇਟਾ ਤਾਂ ਸਾਡਾ ਗਿਆ ਚਲਿਆ।
ਇਨਸਾਫ ਮਿਲਣਾ ਚਾਹੀਦਾ।
ਹਨਾ, ਉਹ ਵੀ ਮੈਨੂੰ ਪਾਲਸੀ ਕਰਕੇ ਸੱਦਿਆ ਸੀਗਾ ਵੀ ਉਹਨਾਂ ਨੇ, ਡਾਕਟਰ ਨੇ, ਤੇ ਹੁਣ ਉਹਨਾਂ ਨੂੰ ਮਤਲਬ ਕਿ ਇੱਕ ਤਾਂ ਕ- ਕਰਨਾ ਹੈ ਕੀਤੀ ਜਾਵੇ, ਇਹੀ ਸਾਡਾ ਕਮਾਉਣ ਵਾਲਾ ਸੀਗਾ।
ਸਮਾਨ ਵੀ ਭੰਨ ਗਏ ਸਾਰਾ?
ਭਾਈ, ਮੈਂ ਨਾ ਮਦਰ ਦੀ ਬਾਈਟ ਕਰੀ ਨਾ ਉਹਨਾਂ ਦੀ।
ਹਾਂਜੀ।
ਸਮਾਨ ਸਮੂਨ ਵੀ ਸਾਰਾ ਭੰਨ ਗਏ?
ਸਮਾਨ ਉਹ ਇਨਵਰਟਰ ਤੋੜ ਗਏ।
ਆ ਜਾਓ।
ਘਰੇ ਕਮਾਈ ਵਾਲਾ ਇਹੀ ਸੀਗਾ ਜਿਹੜੇ ਮੁੰਡੇ?
ਨਹੀਂ ਆਏ ਨਹੀਂ, ਆਏ ਨਹੀਂ, ਮੈਂ ਉੱਥੇ ਹੀ ਆਣਾ, ਪਰਿਵਾਰ ਦੀ ਬਾਈਟ ਕਰੀ ਨਾ।
ਇਹੀ ਸੀ ਜੀ। ਮੇਰੀ ਪੈਨਸ਼ਨ ਆਉਂਦੀ ਹੈਗੀ ਆ,
ਓਕੇ।
ਹੂੰ।
ਤਾਂ ਉਹਦੇ ਨਾਲ ਮਤਲਬ ਮਾੜਾ ਮੋਟਾ ਗੁਜ਼ਾਰਾ ਚੱਲਦਾ ਹੈਗਾ।
ਤੇ ਇਹਦੇ ਫਾਦਰ, ਇਹਦੇ ਮੁੰਡੇ ਦੇ?
ਮੁੰਡੇ ਦੇ ਫਾਦਰ ਬਿਜਲੀ ਬੋਰਡ ਸੀ, ਉਹਨਾਂ ਦੀ ਵੀ ਡੈਥ ਹੋ ਗਈ, ਬਾਰਾਂ ਤੇਰਾਂ ਸਾਲ ਹੋ ਗਏ ਉਹਨਾਂ ਨੂੰ ਵੀ।
ਠੀਕ। ਠੀਕ।
ਕੁਝ ਸਰ ਕੁਝ ਸਮਾਂ ਪਹਿਲਾਂ ਦੀ ਗੱਲ ਆ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਆ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ, ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੇ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਆ, ਜਿਹਦੇ ਵਿੱਚ ਇਹਨਾਂ ਦੀ, ਪਰਮਿੰਦਰ ਜੀ ਦੀ, ਇਹਨਾਂ ਦੀ ਜਿਹੜੀ ਡੈਥ ਹੋ ਗਈ।
ਜੀ ਜੀ।
ਇਹਨਾਂ ਦੀ ਉਮਰ ਬਿਆਲੀ ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ ਇਕੱਤੀ ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਗੁਰਪ੍ਰੀਤ ਚੌਦਾਂ ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ ਸਤਾਰਾਂ ਸਾਲ।
ਸਰ, ਇਹ ਹੋਇਆ ਕੀ ਸੀਗਾ? ਕੀ ਮਾਮਲਾ ਕੀ ਸੀਗਾ, ਕਿਉਂ ਹੋਇਆ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਆ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਅਸੀਂ ਪਹਿਲਾਂ।
ਤੇ ਹਮਲਾਵਰ ਕਿੰਨੇ ਕੁ ਬੰਦੇ ਸੀ ਜੀ ਉਹ?
ਹਾਂਜੀ,
ਜਿਹੜੇ ਹਮਲਾ ਕਰਨਾ ਸੀ, ਕਿੰਨੇ ਕੁ ਬੰਦੇ ਇਹਨਾਂ ਮਾਰੇ?
ਮਤਲਬ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਹੇ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਆ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤਾਂ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਿਹਾ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਜੀ, ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਛ। ਹੁਣ ਅਸੀਂ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹਾਂ, ਹੁਣ ਅਸੀਂ ਹਾਂ ਜੀ।